ਦੁਨੀਆ ਦੇ ਵਿੱਚ ਆਪਾਂ ਵੇਖਦੇ ਬਹੁਤ ਕੁਛ ਆ ਵੀ ਯਾਰ ਇੱਥੋਂ ਐਂ ਸਹੀ ਹੋ ਸਕਦਾ। ਸੋ ਮੈਨੂੰ ਲੱਗਦਾ ਵੀ ਜੇ ਆਪਾਂ ਲੋਕਾਂ ਨੂੰ ਸਿਖਾ ਸਕੀਏ ਵੀ ਜ਼ਿੰਦਗੀ ਨੂੰ ਜਿਉਣ ਦੀ ਇੱਕ ਬਿਹਤਰ ਅਪਰੋਚ ਕੀ ਆ, ਤਾਂ ਉਹਦੇ ਨਾਲ ਹੀ ਜ਼ਿੰਦਗੀ ਬਹੁਤ ਸੌਖੀ ਹੋ ਜਾਂਦੀ ਆ।
ਹਾਂਜੀ ਹਾਂਜੀ
ਤੇ ਤੁਹਾਨੂੰ ਕੀ ਲੱਗਦਾ ਵੀ ਜੇ ਆਪਾਂ ਗੁਰਬਾਣੀ ਦੇ ਮੁਤਾਬਕ ਗੱਲ ਕਰੀਏ ਵੀ ਜ਼ਿੰਦਗੀ ਨੂੰ ਜਿਉਣਾ ਕਿਵੇਂ ਚਾਹੀਦਾ?
ਹਾਂਜੀ। ਜੇਕਰ ਆਪਾਂ ਗੁਰਬਾਣੀ ਦੇ ਆਧਾਰ ਦੇ ਉੱਤੇ ਗੱਲ ਕਰਦੇ ਹਾਂ, ਸਭ ਤੋਂ ਪਹਿਲਾਂ ਤਾਂ ਆਪਾਂ ਝਾਤੀ ਮਾਰੀਏ, ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਨੂੰ ਗੁਰਬਾਣੀ ਗੁਰੂ ਜੀ ਦੇ ਲੜ ਲਾ ਕੇ ਗਏ ਆ।
ਹਾਂਜੀ।
ਉਹ ਕਿਉਂ ਲਾ ਕੇ ਗਏ ਆ? ਕਿਉਂਕਿ ਗੁਰਬਾਣੀ ਦੇ ਵਿੱਚ ਸਾਨੂੰ ਬਹੁਤ ਹੀ ਸਰਲ ਅਰਥਾਂ ਵਿੱਚ ਸਮਝਾਇਆ ਗਿਆ। ਗੁਰਬਾਣੀ ਇੱਕ ਜੀਵਨ ਜਾਂਚ ਆ ਵੀ ਜੀਵਨ ਨੂੰ ਜਿਉਣਾ ਕਿਵੇਂ ਆ ਅਸੀਂ।
ਹਾਂਜੀ।
ਠੀਕ ਹੈ ਜੀ। ਜਦੋਂ ਇਨਸਾਨ ਗੁਰਬਾਣੀ ਦੇ ਲੜ ਲੱਗ ਜਾਂਦਾ ਤੇ ਮੈਨੂੰ ਨਹੀਂ ਲੱਗਦਾ ਵੀ ਉਹ ਇਨਸਾਨ ਕਦੇ ਦੁਖੀ ਹੋਊਗਾ, ਕਿਉਂਕਿ ਗੁਰਬਾਣੀ ਵਿੱਚ ਇਹੋ ਜਿਹੇ ਸਤਿਗੁਰਾਂ ਨੇ ਜੁਗਤਾਂ ਦੱਸੀਆਂ ਨੇ ਵੀ ਮਨ ਤੁਹਾਡਾ ਕਿਵੇਂ ਟਿਕਾਊ ਦੇ ਵਿੱਚ ਰਹਿ ਸਕਦਾ ਤੇ ਕਿਵੇਂ ਤੁਸੀਂ ਸੰਸਾਰ ਦੇ ਉੱਤੇ ਵਿਚਰਨਾ, ਕੀ ਕਰਨ ਵਾਸਤੇ ਆਏ ਆ, ਕੀ ਅਸੀਂ ਕਰਨਾ।
ਹਾਂਜੀ, ਸਹੀ ਗੱਲ ਹੈ ਜੀ। ਹਾਂਜੀ।
ਸਤਿਗੁਰਾਂ ਦੀ ਬਾਣੀ ਤੋਂ ਜੋ ਮਰਜ਼ੀ ਆਪਾਂ ਸਵਾਲ ਪੁੱਛ ਲਈਏ, ਸਾਨੂੰ ਆਨਸਰ ਮਿਲੂਗਾ, ਭਾਵੇਂ ਸਾਨੂੰ ਗੁਰਬਾਣੀ ਪੜ੍ਹਨੀ ਆਉਂਦੀ ਆ, ਭਾਵੇਂ ਨਹੀਂ ਪੜ੍ਹਨੀ ਆਉਂਦੀ, ਕਿਉਂਕਿ ਗੁਰਬਾਣੀ ਪਾਤਸ਼ਾਹ ਦੀ ਇਹੋ ਜਿਹੀ ਆ।
ਹਾਂਜੀ।
ਪਾਤਸ਼ਾਹ ਕਹਿੰਦੇ ਜੋ ਪ੍ਰਾਣੀ ਗੋਬਿੰਦ ਧਿਆਵੈ, ਪੜ੍ਹਿਆ ਅਨਪੜ੍ਹਿਆ ਪਰਮਗਤ ਪਾਵੈ।
ਹੂੰ।
ਗੁਰਬਾਣੀ ਜਦੋਂ ਇਨਸਾਨ ਸੁਣਨ ਲੱਗ ਜਾਂਦਾ, ਠੀਕ ਆ ਜੀ, ਤੇ ਨਾਰਮਲੀ ਗੱਲ ਆ ਵੀ ਚਾਹੇ ਅਨਪੜ੍ਹ ਹੀ ਆ ਬੰਦਾ, ਉਸ ਨੂੰ ਗੁਰਬਾਣੀ ਦੇ ਸਮਝ ਲੱਗੂਗੀ ਵੀ ਬਾਣੀ ਕੀ ਕਹਿ ਰਹੀ ਆ।
ਹਾਂਜੀ।
ਠੀਕ ਹੈ ਜੀ। ਗੁਰਬਾਣੀ ਇੱਕ ਜੀਵਨ ਜਾਂਚ ਆ। ਜਦੋਂ ਆਪਾਂ ਸਤਿਗੁਰਾਂ ਦੇ ਬਾਣੀ ਦਾ ਬਚਨ ਮੰਨਦੇ ਆ, ਜੇ ਹੁਣ ਗੱਲ ਕਰੀਏ ਵੀ ਅਸੀਂ ਆਨੰਦ ਲੈਣਾ ਜ਼ਿੰਦਗੀ ਦੇ ਵਿੱਚ।
ਹਾਂਜੀ, ਹਰੇਕ ਬੰਦਾ ਇਹੀ ਚਾਹੁੰਦਾ ਵੀ ਮੈਨੂੰ ਆਨੰਦ ਹੋਵੇ ਜਾਂ ਮੈਨੂੰ ਕੋਈ ਵੀ ਚੀਜ਼ ਮੈਂ ਕਰਦਾ ਮੈਨੂੰ ਵਧੀਆ ਲੱਗੇ ਉਹ ਚੀਜ਼ ਕਰਨੀ।
ਹਾਂਜੀ।
ਹੂੰ।
ਜੇਕਰ ਅਸੀਂ ਆਨੰਦ ਲੈਣਾ ਚਾਹੁੰਦੇ ਹਾਂ, ਪਾਤਸ਼ਾਹ ਨੇ ਸਾਨੂੰ ਗੁਰਬਾਣੀ ਵਿੱਚ ਸਮਝਾਇਆ। ਜਦੋਂ ਆਪਾਂ ਬਚਨ ਪੜ੍ਹਦੇ ਨੌਵੇਂ ਪਾਤਸ਼ਾਹ ਦੇ, ਸਤਿਗੁਰੂ ਜੀ ਸਮਝਾਉਂਦੇ ਨੇ, ਪਾਤਸ਼ਾਹ ਕਹਿੰਦੇ ਜੋ ਸੁਖ ਕੋ ਚਾਹੇ ਸਦਾ ਸਰਣ ਰਾਮ ਕੀ ਲੇ।
ਹੂੰ।
ਉਹ ਕਹਿੰਦੇ ਗੁਰੂ ਦੀ ਫਿਰ ਸ਼ਰਨ ਦੇ ਵਿੱਚ ਆ ਜਾਵੇ।
ਹਾਂਜੀ।
ਜਦੋਂ ਆਪਾਂ ਗੁਰੂ ਦੀ ਸ਼ਰਨ 'ਚ ਚਲੇ ਗਏ ਤੇ ਪਾਤਸ਼ਾਹ ਕੀ ਸਮਝਾਉਂਦੇ ਨੇ, ਕਹਿੰਦੇ ਤਾਤੀ ਵਾਉ ਨਾ ਲੱਗ ਗਈ ਪਾਰ ਬ੍ਰਹਮ ਸਰਣਾਈ, ਚੌਗਿਰਦ ਹਮਾਰੇ ਰਾਮ ਘਰ ਦੁੱਖ ਲੱਗੇ ਨਾ ਭਾਈ।
ਹੂੰ।
ਜਦੋਂ ਤੱਕ ਸਾਡਾ ਮਨ ਗੁਰਬਾਣੀ ਗੁਰੂ ਜੀ ਦਾ ਹੁਕਮ ਨਹੀਂ ਮੰਨਦਾ, ਫਿਰ ਇਹ ਦੁਖੀ ਰਹੂਗਾ।
ਹੂੰ। ਹਾਂਜੀ।
ਜਦੋਂ ਇਸ ਨੇ ਗੁਰਬਾਣੀ ਦਾ ਹੁਕਮ ਮੰਨ ਲਿਆ, ਫਿਰ ਇਹ ਸੁਖੀ ਹੋ ਜਾਣਾ ਵਾ, ਕਿਉਂਕਿ ਗੁਰਬਾਣੀ 'ਚ ਦੱਸਿਆ ਹੀ ਇਹ ਹਿਸਾਬ ਨਾਲ ਹੋਇਆ ਪਾਤਸ਼ਾਹ ਨੇ ਕਿ ਮਨ ਨੂੰ ਸੁਖੀ ਕਿਵੇਂ ਰੱਖ ਸਕਦੇ ਹੋ ਤੁਸੀਂ।
ਹੂੰ। ਹਾਂਜੀ। ਹਾਂਜੀ।
ਬਹੁਤ ਜੀਵ ਨੇ ਬਾਣੀ ਪੜ੍ਹਦੇ ਨੇ, ਬਾਣੀ ਸੁਣਦੇ ਨੇ, ਗੁਰੂ ਵਾਲੇ ਵੀ ਬਣ ਚੁੱਕੇ ਨੇ, ਪੰਜ ਕਕਾਰ ਦੇ ਧਾਰਨੀ ਨੇ ਉਹ, ਲੇਕਿਨ ਕੀ ਆ, ਸੁੱਖ ਉਹਨਾਂ ਨੂੰ ਵੀ ਨਹੀਂ ਹੈਗਾ ਕਈ ਵਾਰ। ਉਹਦਾ ਕਾਰਨ ਕੀ ਆ?
ਹਾਂਜੀ।
ਉਹਦਾ ਕਾਰਨ ਇੱਕੋ ਇੱਕ ਆ ਵੀ ਉਹਨਾਂ ਨੇ ਗੁਰਬਾਣੀ ਦੇ ਜੋ ਅਸਲੀ ਅਰਥ ਵਾ ਜਾਂ ਗੁਰਬਾਣੀ ਦਾ ਹੁਕਮ ਕਹਿ ਲਓ, ਉਹਨੂੰ ਮੰਨਿਆ ਨਹੀਂਗਾ।
ਹੂੰ।
ਗੁਰਬਾਣੀ 'ਚ ਚੌਦਾਂ ਸੌ ਤੀਹ ਅੰਗ ਜਿਹੜੀ ਸਤਿਗੁਰਾਂ ਦੀ ਬਾਣੀ ਆ, ਇਹਦੇ ਵਿੱਚ ਗੁਰੂ ਜੀ ਸਾਨੂੰ ਵਾਰ-ਵਾਰ ਇੱਕੋ ਗੱਲ ਕਹਿ ਰਹੇ ਆ, ਕੀ ਕਹਿ ਰਹੇ ਆ ਪਾਤਸ਼ਾਹ? ਪਾਤਸ਼ਾਹ ਕਹਿੰਦੇ ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹਿ ਮਿਟਾਵੋ।
ਸਿਮਰ ਸੁਖ ਪਾਵੋ ਮਾਹਿ ਮਿਟਾਵੋ। ਰਾਈਟ।
ਕਹਿੰਦੇ ਜਿਹੜੇ ਤੁਹਾਡੇ ਤਨ ਦੇ ਵਿੱਚ ਕਲੇਸ਼ ਆ ਨਾ, ਵੀ ਇਹਨੂੰ ਖਤਮ ਤੁਸੀਂ ਪਰਮਾਤਮਾ ਦੀ ਬੰਦਗੀ ਨਾਲ ਕਰ ਸਕਦੇ ਹੋ।
ਹੂੰ ਹੂੰ
ਹੁਣ ਇਨਸਾਨ ਬੰਦਗੀ ਕਰਦਾ ਕੋਈ ਨਹੀਂ, ਕਿਉਂਕਿ ਉਹ ਆਪੋ ਆਪਣੀ ਮੱਤ ਵਰਤਦਾ ਹਰ ਇੱਕ ਇਨਸਾਨ।
ਹੂੰ
ਤੇ ਪਾਤਸ਼ਾਹ ਨੇ ਕਿਹਾ ਵੀ ਜਦ ਤੱਕ ਤੂੰ ਗੁਰਬਾਣੀ ਗੁਰੂ ਜੀ ਦੀ ਮੱਤ ਧਾਰਨ ਨਹੀਂ ਕਰਦਾ, ਉਦੋਂ ਤੱਕ ਤੈਨੂੰ ਸੁੱਖ ਨਹੀਂ ਮਿਲਣਾ।
ਹਾਂਜੀ। ਹੂੰ
ਤੇ ਮਹਾਰਾਜ ਤਾਂ ਹੀ ਬਚਨ ਕਰਦੇ ਆ, ਕਹਿੰਦੇ ਗੁਰ ਕੀ ਮੱਤ ਤੂੰ ਲੇਹ ਇਆਨੇ, ਭਗਤ ਬਿਨਾ ਬਹੁ ਡੂਬੇ ਸਿਆਣੇ। ਕਹਿੰਦੇ ਗੁਰੂ ਦੀ ਮੱਤ ਧਾਰਨ ਕਰ, ਗੁਰੂ ਦੀ ਮੱਤ ਧਾਰਨ ਕਰ।
ਹਾਂਜੀ। ਮਤ। ਹਾਂਜੀ।
ਤੇ ਕਹਿੰਦੇ ਨਹੀਂ ਤਾਂ ਇੱਥੇ ਬੜੇ ਸੂਝਵਾਨ ਇਨਸਾਨ ਡੁੱਬ ਕੇ ਚਲੇ ਗਏ ਭਗਤੀ ਤੋਂ ਬਿਨਾਂ।
ਹੂੰ।